ਨਾ ਮੈਂ ਤੁਹਾਡਾ ਮੇਰਾ ਨਾਮ ਅਮਨਿੰਦਰ ਆ ਵੀਰੇ ਅੰਮ੍ਰਿਤਪਾਲ ਜੀ ਕੀ ਘਟਨਾ ਵਾਪਰੀ ਹੈ ਘਟਨਾ ਵੀਰੇ ਬੱਸ ਆਉਂਦੀ ਸੀ ਮੈਂ ਮਗਰ ਟਰੈਕਟਰ ਲਈ ਆਉਂਦਾ ਸੀਗਾ ਜੀ ਤੇ ਅਚਾਨਕ ਗੱਡੀ ਆਉਂਦੀ ਰੋਡ ਤੋਂ ਪਲਟ ਗਈ ਜਦੋਂ ਸਾਰਿਆਂ ਨੇ ਮਦਦ ਕੀਤੀ ਸਵਾਰੀਆਂ ਨੂੰ ਕੱਢਿਆ ਨਾ ਬਾਹਰ ਹੀ ਤੇ ਇਹਦਾ ਮੇਨ ਰੀਜ਼ਨ ਆ ਜੀ ਗੱਡੀ ਦੇ ਪਟੇ ਟੁੱਟੇ ਹੋਏ ਨੇ ਮੇਨ ਠੀਕ ਹੈ ਜੀ ਮੈਂ ਵੀ ਡਰਾਈਵਰ ਬੰਦਾ ਜੀ ਮੈਂ ਵੀ ਗੱਡੀ ਚਲਾ ਰਿਹਾ ਹਾਂ ਇੱਕ ਪਟੇ ਤੇ ਗੱਡੀ ਨਹੀਂ ਚੱਲ ਸਕਦੀ ਇਹ ਮਹਿਕਮੇ ਦੀ ਅਣਗਹਿਲੀ ਦਾ ਕਾਰਨ ਐਕਸੀਡੈਂਟ ਹੋਇਆ ਜਿਹੜੀ ਗੱਡੀ ਪਲਟੀ ਆ ਜੀ ਅਵੀ ਸਰਵਾਰੀਆਂ ਵਾਲੀ ਬੱਸ ਦਾ ਦਾ ਕੰਮ ਬਿਲਕੁਲ ਸਰਕਾਰ ਨੂੰ ਧਿਆਨ ਨਾ ਕਰਾਉਣਾ ਚਾਹੀਦਾ ਜੀ ਠੀਕ ਹੈ ਮਾਇਕਮੈਨ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ ਉਹ ਮੇਨ ਪਟਾ ਟੁੱਟਿਆ ਹੋਇਆ ਗੱਡੀ ਦਾ ਉਹਦੇ ਕਾਰਨ ਗੱਡੀ ਪਲਟੀ ਆ ਜੀ ਡਰਾਈਵਰ ਦੀ ਕੋਈ ਗਲਤੀ ਨਹੀਂ ਬਿਲਕੁਲ ਗੱਡੀ ਸਹੀ ਆ ਰਹੀ ਆ ਆ ਮੇਰਾ ਟਰੈਕਟਰ ਖੜਾ ਮੈਂ ਟਰੈਕਟਰ ਆਪਣਾ ਮਗਰ ਗੱਡੀ ਤੇ ਲੈ ਕੇ ਆਉਂਦਾ ਬਾਕੀ ਹੋਰ ਕੋਈ ਗਲਤੀ ਨਹੀਂ ਕਿਸੇ ਬੰਦੇ ਦੀ ਕੋਈ ਉਹ ਨਹੀਂ ਜਾਨੀ ਕਿ ਕਹਿਣ ਦਾ ਭਾਵ ਇਹ ਆ ਵੀ ਪਲਟ ਜਿਹੜੀ ਪਲਟੀ ਆ ਗੱਡੀ ਉਹ ਮੇਨ ਪਟਾ ਟੁੱਟੇ ਹੋਣੇ ਪਟੇ ਟੁੱਟਣ ਕਾਰਨ ਪਲਟੀ ਆ ਜੀ ਪਹਿਲਾਂ ਦਾ ਪਟਾ ਟੁੱਟਿਆ ਹੋਇਆ ਉਹ ਦੇਖ ਸਕਦੇ ਹੋ ਤੁਸੀਂ ਜ ਮੇਨ ਬੜਾ ਟੁੱਟਿਆ ਹੋਇਆ ਗੱਡੀ ਟੁੱਟਿਆ ਹੋਰ ਤਾਂ ਇੱਕ ਹਾਂ ਜਦੋਂ ਨਾਮ ਦੱਸਿਓ ਮੈਨੂੰ ਨਾ ਨਾਮ ਆ ਤੇ ਜੋ ਬਈ ਦਿੱਕਤ ਹੈ ਹਾਂ ਸੋ ਬੰਦਾ ਨਾਮ ਰਕਪਰ ਭਕਰ ਪਾਂਡੇ ਆ ਅ ਜੋ ਤੁਸੀਂ ਕੀ ਹਸਤਾ ਹੈ ਕੀ ਹਸਾ ਹੋਏ ਤੁਹਾਡੇ ਕੋਲ ਜਿਹੜੇ ਪੇਸ਼ੈਂਟ ਆ ਇਹ ਕਿਵੇਂ ਬਿਲਕੁਲ ਤਿੰਨ ਪੇਸ਼ੈਂਟ ਆਏ ਆ ਸੁਣਨ ਚਾਹਿਆ ਕਿ ਕੋਈ ਨੀਅਰਬਾਈਕ ਐਕਸੀਡੈਂਟ ਹੋਇਆ ਜਿਹਦੇ ਚ ਬੱਸ ਪਲਟ ਗਈ ਸੀ ਤਿੰਨ ਪੇਸ਼ੈਂਟ ਆਏ ਆ ਜਿਨ੍ਹਾਂ ਦਾ ਨਾਮ ਹੈਗਾ ਇੱਕ ਮਨਜਿੰਦਰ ਕੋਰ ਇੱਕ ਜਸਲਿੰਦਰ ਕੋਰ ਸਹੀ ਇੱਕ ਕੰਪਰੀਟ ਹੋਈ ਹੈ ਹਨਾ ਪੇਸ਼ੈਂਟ ਕਿੰਨੇ ਆਪਣੇ ਸਟੇਬਲ ਨੇ ਉਹਨਾਂ ਨੂੰ ਦੇਖ ਲਿੱਤਾ ਗਿਆ ਹੈ ਦਵਾਈਆਂ ਦੇ ਦਿੱਤੀਆਂ ਨੇ ਤੇ ਕੋਈ ਰੈਫਰ ਕਰਾ ਕੀਤਾ ਨਹੀਂ ਨਹੀਂ ਕੋਈ ਰੈਫਰ ਨਹੀਂ ਕੀਤਾ ਕੋਈ ਸੀਰੀਅਸ ਇੰਜਰੀ ਤਾਂ ਨਹੀਂ ਨਹੀਂ ਬਿਲਕੁਲ ਠੀਕ ਆ ਬਚਾਉਂਗਾ ਤੁਹਾਡਾ ਜੀ ਮੇਰਾ ਨਾਮ ਸ਼ਦੀਸ਼ ਕੁਮਾਰ ਜੀ ਸਮਰਾਲਾ ਐਮਬੂਲੈਂਸ ਸਰਵਿਸ ਸਮਰਾਲੇ ਤੋਂ ਜੀ ਸ਼ਦੀਪ ਜੀ ਕਿੰਨੇ ਕਜੇ ਦੀ ਘਟਨਾ ਕੀ ਹੋਇਆ ਸਰ ਮੈਨੂੰ ਨਾ ਹੁਣੇ ਹਰੇ ਆਪਣੇ 8:00 ਵਜੇ ਫੋਨ ਆਇਆ ਸੀ ਆਪਣੇ ਮੁੰਡਾ ਅਡਾਨ ਚਾਜਾ ਨੋਵੀ ਜੀ ਉਹ ਕਹਿੰਦਾ ਵੀ ਆਪਣੇ ਬਾਈਪਾਸ ਤੇ ਬੱਸ ਪਲਟ ਗਈ ਤੇ ਅਸੀਂ ਉਸੇ ਟਾਈਮ ਇਮੀਡੀਏਟਲੀ ਆਏ ਤੇ ਪੇਸ਼ੈਂਟ ਸੀਗੇ ਜਨਕਿ 2 ਜਿਆਦਾ ਸੀਗੇ ਪੇਸ਼ੈਂਟ ਜੀ ਇਹਨਾਂ 6 ਵਜੀਆਂ ਸੀਗੀਆਂ ਤੇ ਉਹਨਾਂ ਨੂੰ ਫਿਰ ਨਾਲ ਲੈ ਕੇ ਹੁਣ ਹਸਪੀਟਲ ਸਿਵਲ ਦੇ ਵਿੱਚ ਛੱਟਤਾ ਜੀ ਤੇ ਪੇਸ਼ੈਂਟ ਇੱਕ ਤਾਂ ਥੋੜਾ ਹੈਗਾ ਸੀਰੀਅਸ ਜੀ ਇੱਕ ਪੇਸ਼ੈਂਟ ਠੀਕ ਆ ਜੀ ਟੋਟਲ ਕਿੰਨੀਆਂ ਕਿ ਸਵਾਰੀਆਂ ਸੀ ਲੱਗਦਾ ਹੈ ਅ ਏਦਾਂ ਹੈਗਾ ਸਰ ਵੀ ਮੈਂ ਇੰਨਾ ਤਾਂ ਨਹੀਂ ਮੇਰੇ ਕੋਲ ਸਮਾਂ ਨਹੀਂ ਸੀਗਾ ਕੋਈ ਪੁੱਛਣ ਕਰਨ ਦਾ ਮੈਂ ਤਾਂ ਫਟਾਫਟ ਪੇਸ਼ੈਂਟ ਲੈਏ ਨੇ ਜੀ ਪੇਸ਼ੈਂਟ ਲੈ ਕੇ ਆਪਾਂ ਨਾਲ ਦੀ ਨਾਲੇ ਆਪਾਂ ਪੇਸ਼ੈਂਟ ਸੇਵਲ ਦੇ ਵਿੱਚ ਪਹੁੰਚਾਦੇ ਹਾਂ ਦੋ ਹਾਲ ਤੋਂ ਦੋਨਾਂ ਦੀ ਠੀਕ ਹੈ ਅ ਇੱਕ ਦੀ ਹਾਲ ਤਾਂ ਹੈਗੀ ਆ ਜੀ ਜ਼ਿਆਦਾ ਥੋੜੀਕ ਸਿੱਕ ਜੀ ਤੇ ਦੂਜਾ ਠੀਕ ਆ ਜੀ ਭਾਈ ਜੀ ਕੀ ਨਾਮ ਆ ਤੁਹਾਡਾ ਸਤਨਾਮ ਸਿੰਘ ਸਤਨਾਮ ਜੀ ਕਿੱਥੋਂ ਕਿੱਥੇ ਜਾ ਰਹੇ ਸੀ ਹੈਗੇ ਤੇ ਚੰਡੀਗੜ੍ਹੋਂ ਹੈ ਜੀ ਫਿਰੋਜ਼ਪੁਰ ਚੱਲੇ ਸੀ ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ ਸਵਾਰੀਆਂ ਹੈਗੇ ਕੋਈ 42 ਕਿ ਸਵਾਰੀਆਂ ਇਚਾਨਕ ਕਿ ਕਿੰਨੇ ਵਜੇ ਦੀ ਘਟਨਾ ਇਹ ਹੁਣੇ ਹੁਣੇ ਹੋਇਆ ਜੀ ਫਟੇ ਟੁੱਟ ਕੇ ਗੱਡੀ ਦੇ ਕੰਟਰੋਲੋਂ ਬਾਹਰ ਹੋ ਗਈ ਘਟੀ ਪਲਟ ਗਈ ਘਟੀ ਸਵਾਰੀਆਂ ਦੇ ਸੱਟਾ ਕਿੰਨੀ ਸਵਾਰੀਆਂ ਠੀਕ ਹੈ ਜੀ